ਹੈਲੋ एवਰੀਵਨ, ਪਿਛਲੀ ਕਲਾਸ ਦੇ ਵਿੱਚ ਆਪਾਂ ਇੱਕ ਸੀਰੀਜ਼ ਸ਼ੁਰੂ ਕੀਤੀ ਸੀ ਪਾਰਟਸ ਆਫ ਸਪੀਚ ਵਾਲੀ, ਠੀਕ ਹੈ? ਔਰ ਇਸ ਸੀਰੀਜ਼ ਦੀ ਪਹਿਲੀ ਕਲਾਸ 'ਚ ਆਪਾਂ ਕੀਤਾ ਸੀ ਨਾਉਨ। ਅੱਜ ਦੀ ਕਲਾਸ 'ਚ ਆਪਾਂ ਕਰਾਂਗੇ Pronoun, ਠੀਕ ਹੈ? ਤਾਂ ਅੱਜ ਦੀ ਕਲਾਸ 'ਚ ਹੈ Pronoun. ਤਾਂ Pronoun ਬੇਸਿਕਲੀ ਹੁੰਦੇ ਕੀ ਆ? Pronoun ਹੁੰਦੇ ਆ ਨਾਉਨ ਦੀ ਥਾਂ ਤੇ ਵਰਤੇ ਜਾਣ ਵਾਲੇ ਸ਼ਬਦ, ਠੀਕ ਹੈ? ਨਾਉਨ ਦੀ ਥਾਂ ਵਰਤੇ ਜਾਣ ਵਾਲੇ ਸ਼ਬਦ, ਠੀਕ ਹੈ? ਜਿਹੜੇ ਸ਼ਬਦ ਆਪਾਂ ਨਾਉਨ ਦੀ ਜਗ੍ਹਾ ਤੇ ਵਰਤਦੇ ਹਾਂ, ਉਹਨਾਂ ਸ਼ਬਦਾਂ ਨੂੰ ਆਪਾਂ Pronoun ਕਹਿੰਦੇ ਹਾਂ। ਜਾਂ ਫਿਰ ਸਿੱਧੇ ਜੇ ਇਹਨੂੰ ਇਦਾਂ ਸਮਝੋ ਕਿ ਜਦੋਂ ਆਪਾਂ ਕਿਸੇ ਚੀਜ਼ ਦਾ ਨਾਮ ਜਾਂ ਕਿਸੇ ਬੰਦੇ ਦਾ ਨਾਮ ਬਾਰ-ਬਾਰ ਨਹੀਂ ਲੈਣਾ ਚਾਹੁੰਦੇ, ਤਾਂ ਉਹਦੀ ਥਾਂ ਤੇ ਆਪਾਂ ਜਿਹੜਾ ਸ਼ਬਦ ਵਰਤਦੇ ਹਾਂ, ਉਹਨੂੰ ਆਪਾਂ Pronoun ਕਹਿੰਦੇ ਹਾਂ, ਠੀਕ ਹੈ? ਜਿਵੇਂ ਕਹਿਣਾ ਹੋਵੇ ਕਿ ਰਾਮ ਮੇਰਾ ਦੋਸਤ ਹੈ, ਉਹ ਇਸ ਕਲਾਸ 'ਚ ਪੜ੍ਹਦਾ ਹੈ, ਉਹਦੀ ਉਮਰ ਇੰਨੀ ਹੈ, ਉਹਦਾ ਕੱਦ ਇੰਨਾ ਹੈ, ਠੀਕ ਹੈ? ਤਾਂ ਪਹਿਲੇ ਸੈਂਟੈਂਸ ਦੇ ਵਿੱਚ ਸ਼ਰ ਆਪਾਂ ਸਿਰਫ ਜ਼ਿਕਰ ਕੀਤਾ ਰਾਮ ਦਾ, ਠੀਕ ਹੈ? ਉਹ ਸੀਗਾ ਨਾਉਨ। ਇਸ ਤੋਂ ਬਾਅਦ ਜਿਹੜੇ ਆਪਾਂ ਸ਼ਬਦ ਵਰਤੇ ਆ, ਉਹ ਉਹ ਇਸ ਕਲਾਸ 'ਚ ਪੜ੍ਹਦਾ ਹੈ, ਉਹਦੀ ਉਮਰ ਇੰਨੀ ਹੈ, ਤਾਂ ਉਹ ਜਿਹੜਾ ਸ਼ਬਦ ਹੈ ਉਹ ਉਹ ਸਾਰਾ ਜਿਹੜਾ ਹੈ Pronoun ਹੈ, ਠੀਕ ਹੈ? ਤਾਂ ਨਾਉਨ ਦੀ ਜਗ੍ਹਾ ਤੇ ਵਰਤੇ ਜਾਣ ਵਾਲੇ ਸ਼ਬਦ ਨੂੰ Pronoun ਕਹਿੰਦੇ ਆ। ਤਾਂ ਇਹ Pronoun ਜਿਹੜਾ ਹੈ ਅੱਗੇ ਅੱਠ ਤਰ੍ਹਾਂ ਦਾ ਹੁੰਦਾ, ਠੀਕ ਹੈ? ਤਾਂ ਪਹਿਲਾ ਹੈ ਪਰਸਨਲ Pronoun. ਪਰਸਨਲ Pronoun ਹੁੰਦੇ ਆ ਕਿਸੇ ਵੀ ਚੀਜ਼ ਦੀ ਜਿਹੜਾ ਨਾਮ ਹੈ, ਉਹਦੇ ਨਾਮ ਦੀ ਥਾਂ ਤੇ ਆਪਾਂ ਜਿਹੜਾ ਸ਼ਬਦ ਵਰਤਦੇ ਆ, ਠੀਕ ਹੈ? ਜਿਵੇਂ ਰਾਮ ਵਾਸਤੇ ਆਪਾਂ ਸ਼ਬਦ ਵਰਤਿਆ ਸੀਗਾ ਹੀ, ਕਿ Ram is my friend, he is twenty-two years old, he lives with me, he plays with me, he studies with me. ਤਾਂ ਜਿਹੜਾ ਸ਼ਬਦ ਹੈ ਹੀ, ਠੀਕ ਹੈ, ਅਗਰ ਆਪਾਂ ਕਿਸੇ ਦਾ ਨਾਮ ਬਾਰ-ਬਾਰ ਨਹੀਂ ਲੈਣਾ ਚਾਹੁੰਦੇ, ਤਾਂ ਉਹਦੇ ਨਾਂ ਦੀ ਥਾਂ ਤੇ ਆਪਾਂ ਜਿਹੜਾ ਸ਼ਬਦ ਵਰਤਦੇ ਹਾਂ, ਉਹਨੂੰ ਆਪਾਂ ਪਰਸਨਲ Pronoun ਕਹਿ ਦਿੰਦੇ ਹਾਂ, ਠੀਕ ਹੈ? ਜਿਵੇਂ ਹੀ, ਸ਼ੀ, ਬੰਦਿਆਂ ਵਾਸਤੇ ਹੀ ਸ਼ਬਦ Pronoun ਹੈ, ਔਰਤਾਂ ਵਾਸਤੇ Pronoun ਹੈ ਸ਼ੀ, ਠੀਕ ਹੈ? ਇੱਕ ਤੋਂ ਵੱਧ ਜਾਣੇ ਅਗਰ ਹੋਣ ਤਾਂ ਉਹਨਾਂ ਵਾਸਤੇ Pronoun ਹੈ ਦੇ, ਠੀਕ? ਤਾਂ ਸੈਕੰਡ ਹੈ Psssb Pronoun. Possessive pronoun ਜਿਹੜੇ ਹੁੰਦੇ ਆ, ਇਸ ਤਰ੍ਹਾਂ ਦੇ ਸ਼ਬਦ ਹੁੰਦੇ ਆ ਜਿਨ੍ਹਾਂ ਸ਼ਬਦਾਂ ਰਾਹੀਂ ਆਪਾਂ ਕਿਸੇ ਚੀਜ਼ ਤੇ ਆਪਣਾ ਹੱਕ ਜਤਾਉਂਦੇ ਆ। ਜਿਵੇਂ ਕਹਿਣਾ ਹੋਵੇ ਕਿ ਇਹ ਮੇਰਾ ਪੈਨ ਹੈ, ਇਹ ਮੇਰੀ ਕਾਰ ਹੈ, ਤਾਂ ਜਿਹੜਾ ਸ਼ਬਦ ਹੈ ਵਿੱਚ ਮੇਰੀ ਕਾਰ, ਮੇਰੀ, ਠੀਕ ਹੈ, ਮੇਰੀ ਜਿਹੜਾ ਸ਼ਬਦ ਹੈ ਉਹ ਐਕਚੁਅਲੀ ਪੋਜ਼ੈਸਿਵ Pronoun ਹੈ, ਠੀਕ ਹੈ। ਔਰ ਮੇਰੀ ਨੂੰ ਇੰਗਲਿਸ਼ ਦੇ ਵਿੱਚ ਆਪਾਂ ਮਾਈ ਜਾਂ ਮਾਈਨ ਕਹਿ ਦਿੰਦੇ ਹਾਂ, ਠੀਕ ਹੈ। ਜਿਵੇਂ ਕਹਿਣਾ ਹੋਵੇ ਕਿ ਰਾਮ ਮੇਰਾ ਦੋਸਤ ਹੈ, ਇਹ ਰਾਮ ਦੀ ਕਾਰ ਹੈ। ਰਾਮ ਦੀ ਕਾਰ ਮਤਲਬ ਹਿਜ਼ ਕਾਰ, ਠੀਕ ਹੈ। ਤਾਂ ਜਿਹੜਾ ਸ਼ਬਦ ਹੈ ਹਿਜ਼, ਇਹ ਰਾਮ ਵਾਸਤੇ ਜਿਹੜਾ ਹੈ ਪੋਜ਼ੈਸਿਵ Pronoun ਹੈ, ਠੀਕ। ਅੱਗੇ ਹੈ ਰਿਫਲੈਕਸਿਵ Pronoun। ਰਿਫਲੈਕਸਿਵ Pronoun ਉਦੋਂ ਵਰਤੇ ਜਾਂਦੇ ਆ ਜਦੋਂ ਸੈਂਟੈਂਸ ਦਾ ਸਬਜੈਕਟ ਔਰ ਆਬਜੈਕਟ ਸੇਮ ਹੀ ਹੋਣ, ਠੀਕ ਹੈ। ਜਾਂ ਇਹਨੂੰ ਇਦਾਂ ਮੰਨੋ ਜਿਵੇਂ ਆਪਾਂ ਕਹਿਣਾ ਹੋਵੇ ਕਿ ਰਾਮ ਆਪਣਾ ਕੰਮ ਖੁਦ ਕਰਦਾ ਹੈ। ਜਦੋਂ ਸੈਂਟੈਂਸ ਦੇ ਵਿੱਚ ਸ਼ਬਦ ਆ ਜੇ ਖੁਦ ਜਾਂ ਆਪਣੇ ਆਪ, ਰਾਮ ਆਪਣਾ ਕੰਮ ਖੁਦ ਕਰਦਾ ਹੈ ਜਾਂ ਆਪਣੇ ਆਪ ਕਰਦਾ ਹੈ, ਤਾਂ ਉਹ ਜਿਹੜਾ ਸ਼ਬਦ ਹੈ ਵਿੱਚ ਖੁਦ ਜਾਂ ਆਪਣੇ ਆਪ, ਉਹ ਰਿਫਲੈਕਸਿਵ Pronoun ਹੈ, ਠੀਕ ਹੈ। ਤਾਂ ਇੰਗਲਿਸ਼ ਦੇ ਵਿੱਚ ਬਣੂਗਾ ਕਿ ਰਾਮ ਆਪਣਾ ਕੰਮ ਖੁਦ ਕਰਦਾ ਹੈ, Ram does his work himself. ਤਾਂ ਜਿਹੜਾ ਵਰਡ ਆਇਆ ਹਿਮਸੈਲਫ, ਇਹ ਰਿਫਲੈਕਸਿਵ Pronoun ਹੈ, ਠੀਕ ਹੈ। ਗੀਤਾ ਆਪਣੀ ਕਾਰ ਖੁਦ ਚਲਾਉਂਦੀ ਹੈ, Geeta drives her car herself. ਤਾਂ ਹਰਸੈਲਫ ਔਰਤਾਂ ਵਾਸਤੇ ਰਿਫਲੈਕਸਿਵ Pronoun ਹੈ ਔਰ ਮਰਦਾਂ ਵਾਸਤੇ ਰਿਫਲੈਕਸਿਵ Pronoun ਹੈ ਹਿਮਸੈਲਫ, ਠੀਕ। ਨੈਕਸਟ ਹੈ ਰਿਲੇਟਿਵ Pronoun। ਦੇਖੋ, ਰਿਲੇਟਿਵ Pronoun ਜਿਹੜੇ ਹੈਗੇ ਆ ਉਹ ਸ਼ਬਦ ਹੁੰਦੇ ਆ ਜਿਹੜੇ ਇੰਡੀਪੈਂਡੈਂਟ ਔਰ ਡਿਪੈਂਡੈਂਟ ਕਲੌਜ਼ ਨੂੰ ਆਪਸ 'ਚ ਜੋੜਨ, ਠੀਕ ਹੈ। ਤਾਂ ਇਹਨੂੰ ਥੋੜਾ ਸੌਖਾ ਸਮਝਣ ਵਾਸਤੇ ਇੱਕ ਐਗਜ਼ਾਮਪਲ ਲੈਂਦੇ ਆ। ਜਿਵੇਂ ਆਪਾਂ ਕਹਿਣਾ ਹੋਵੇ ਕੱਲ ਮੈਂ ਰਾਮ ਨੂੰ ਮਿਲਿਆ ਜਿਹੜਾ ਸਾਡੇ ਗੁਆਂਢ 'ਚ ਰਹਿੰਦਾ। ਕੱਲ ਮੈਂ ਰਾਮ ਨੂੰ ਮਿਲਿਆ ਜਿਹੜਾ ਸਾਡੇ ਗੁਆਂਢ 'ਚ ਰਹਿੰਦਾ। ਤਾਂ ਇਹਦੇ 'ਚ ਦੋ ਸੈਂਟੈਂਸ ਐਕਚੁਅਲੀ ਦੇਖਿਆ ਜਾਵੇ ਤਾਂ, ਕੱਲ ਮੈਂ ਰਾਮ ਨੂੰ ਮਿਲਿਆ, ਇਹ ਸੈਂਟੈਂਸ ਜਿਹੜਾ ਹੈ ਇਹ ਆਪਣੇ ਆਪ ਦੇ ਵਿੱਚ ਪੂਰਾ ਹੈ, ਔਰ ਜਿਹੜਾ ਸੈਂਟੈਂਸ ਦਾ ਮਤਲਬ ਆਪਣੇ ਆਪ 'ਚ ਪੂਰਾ ਹੋਵੇ ਉਹਨੂੰ ਇੰਡੀਪੈਂਡੈਂਟ ਕਲੌਜ਼ ਕਹਿੰਦੇ ਆ।
ਠੀਕ ਹੈ। ਔਰ ਦੂਸਰਾ ਹਿੱਸਾ ਸੀ ਜਿਹੜਾ ਸਾਡੇ ਗੁਆਂਢ 'ਚ ਰਹਿੰਦਾ ਹੈ। ਤਾਂ ਇਹ ਜਿਹੜਾ ਇੰਨਾ ਹਿੱਸਾ ਹੈ, ਇਹ ਡਿਪੈਂਡੈਂਟ ਕਲੌਜ਼ ਆ। ਡਿਪੈਂਡੈਂਟ ਕਲੌਜ਼ ਮਤਲਬ ਜਿਹੜੇ ਸੈਂਟੈਂਸ ਦਾ ਜਾਂ ਜਿਹੜੇ ਕਲੌਜ਼ ਦਾ ਆਪਣੇ ਆਪ ਦੇ ਵਿੱਚ ਕੋਈ ਮਤਲਬ ਨਹੀਂ ਹੈ ਔਰ ਉਹਨੂੰ ਆਪਣਾ ਮਤਲਬ ਜਿਹੜਾ ਹੈ ਪੂਰਾ ਕਰਨ ਵਾਸਤੇ, ਉਹਨੂੰ ਆਪਣਾ ਮਤਲਬ ਬਣਾਉਣ ਵਾਸਤੇ ਕਿਸੇ ਹੋਰ ਸੈਂਟੈਂਸ ਦੇ ਨਾਲ ਜੁੜਨਾ ਪੈਂਦਾ, ਠੀਕ ਹੈ। ਤਾਂ ਸੈਂਟੈਂਸ ਸੀ ਕਿ ਕੱਲ੍ਹ ਮੈਂ ਰਾਮ ਨੂੰ ਮਿਲਿਆ ਜਿਹੜਾ ਸਾਡੇ ਗੁਆਂਢ 'ਚ ਰਹਿੰਦਾ। ਤਾਂ ਇਹ ਦੋ ਸੈਂਟੈਂਸਸ ਨੂੰ ਇੱਕ ਸ਼ਬਦ ਜੋੜ ਰਿਹਾ, ਜਿਹੜਾ, ਠੀਕ ਹੈ। Yesterday I met Ram who lives in my ਜਾਂ ਇਨ ਆਰ ਨੇਬਰਹੁੱਡ। ਤਾਂ ਇੱਥੇ ਜਿਹੜਾ ਪੰਜਾਬੀ 'ਚ ਸ਼ਬਦ ਹੈ ਜਿਹੜਾ, ਉਹੀ ਇਹ ਉਹੀ ਇੱਥੇ ਰਿਲੇਟਿਵ Pronoun ਹੈ, ਠੀਕ ਹੈ। ਔਰ ਜਿਹੜੇ ਨੂੰ ਆਪਾਂ ਇੰਗਲਿਸ਼ ਦੇ ਵਿੱਚ ਹੂ ਕਹਿੰਦੇ ਆ, ਠੀਕ ਹੈ। Yesterday I met Ram who lives in our neighborhood, ਠੀਕ ਹੈ। ਤਾਂ ਇਸ ਤਰ੍ਹਾਂ ਦੇ ਜਿਹੜੇ ਸ਼ਬਦ ਹੈਗੇ ਆ, ਇਹਨਾਂ ਨੂੰ ਰਿਲੇਟਿਵ Pronoun ਕਹਾਂਗੇ ਆਪਾਂ। ਨੈਕਸਟ ਹੈ ਰੈਸਿਪਰੋਕਲ Pronoun। ਇਹ Pronoun ਜਿਹੜੇ ਹੈਗੇ ਆ, ਇਸ ਤਰ੍ਹਾਂ ਦੇ ਸ਼ਬਦ ਹੁੰਦੇ ਆ ਜਿਹੜੇ ਦੋ ਚੀਜ਼ਾਂ ਜਾਂ ਦੋ ਜਣਿਆਂ ਦਾ ਸੰਬੰਧ ਜਿਹੜਾ ਹੈ ਦਿਖਾਉਣ, ਠੀਕ ਹੈ। ਜਿਹੜੇ ਸ਼ਬਦਾਂ ਤੋਂ ਦੋ ਜਣਿਆਂ ਦਾ ਆਪਸੀ ਸੰਬੰਧ ਜਾਂ ਦੋ ਚੀਜ਼ਾਂ ਦਾ ਆਪਸੀ ਸੰਬੰਧ ਜਿਹੜਾ ਹੈ ਸ਼ੋ ਹੋਵੇ, ਉਹਨਾਂ ਨੂੰ ਰੈਸਿਪਰੋਕਲ Pronoun ਆਪਾਂ ਕਹਿੰਦੇ ਆ। ਜਿਵੇਂ ਆਪਾਂ ਸੈਂਟੈਂਸ ਦੀ ਐਗਜ਼ਾਮਪਲ ਲੈਣੀ ਹੋਵੇ ਕਿ ਰਾਮ ਤੇ ਸ਼ਾਮ ਦੋਵੇਂ ਭਰਾ, ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਆ। ਤਾਂ ਜਿਹੜਾ ਇਹਦੇ ਚ ਵਰਡ ਆਇਆ ਇੱਕ ਦੂਜੇ ਨੂੰ, ਤਾਂ ਉਹ ਜਿਹੜਾ ਹੈ ਰੈਸਿਪਰੋਕਲ Pronoun ਹੈ। ਵਰਡ ਹੈ ਈਚ ਅਦਰ, ਠੀਕ ਹੈ, ਇੱਕ ਦੂਜੇ ਨੂੰ। ਇਸ ਤਰ੍ਹਾਂ ਦੇ ਜਿਹੜੇ ਵਰਡ ਹੈਗੇ ਆ, ਇਹ ਰੈਸਿਪਰੋਕਲ Pronoun ਦੀ ਕੈਟਾਗਰੀ ਚ ਆਉਂਦੇ ਆ, ਰਾਈਟ। ਤਾਂ ਨੈਕਸਟ ਹੈ ਇੰਡੈਫੀਨਿਟ Pronoun। ਇੰਡੈਫੀਨਿਟ Pronoun ਉਹ ਸ਼ਬਦ ਹੁੰਦੇ ਆ ਜਿਹੜੇ ਕਿਸੇ ਖਾਸ ਵਿਅਕਤੀ ਨੂੰ ਜਾਂ ਖਾਸ ਚੀਜ਼ ਨੂੰ ਧਿਆਨ 'ਚ ਰੱਖ ਕੇ ਨਹੀਂ ਬੋਲੇ ਹੁੰਦੇ, ਠੀਕ ਹੈ। ਕਿਸੇ ਖਾਸ ਵਿਅਕਤੀ ਜਾਂ ਕਿਸੇ ਖਾਸ ਚੀਜ਼ ਨੂੰ ਧਿਆਨ 'ਚ ਰੱਖ ਕੇ ਜਿਹੜੇ ਸ਼ਬਦ ਆਪਾਂ ਨਹੀਂ ਬੋਲਦੇ, ਹਨਾ, ਤਾਂ ਉਹਨਾਂ ਨੂੰ ਆਪਾਂ ਇੰਡੈਫੀਨਿਟ Pronoun ਕਹਿੰਦੇ ਆ। ਜਿਵੇਂ ਆਪਾਂ ਕਹਿਣਾ ਹੋਵੇ ਕਿ ਕੱਲ੍ਹ ਮੈਂ ਬਾਜ਼ਾਰ ਜਾ ਰਿਹਾ ਸੀ ਔਰ ਕਿਸੇ ਨੇ ਮੇਰੀ ਜਿਹੜੀ ਹੈ ਜੇਬ ਕੱਟ ਲਈ, ਠੀਕ ਹੈ, ਕਿਸੇ ਨੇ ਮੇਰੇ ਪੈਸੇ ਚੋਰੀ ਕਰ ਲਏ। ਤਾਂ ਜਿਹੜਾ ਸ਼ਬਦ ਹੈ ਕਿਸੇ ਨੇ, ਇੱਥੇ ਇਹ ਇੰਡੈਫੀਨਿਟ ਕਿਉਂ ਹੈ? ਕਿਉਂਕਿ ਤੁਹਾਨੂੰ ਵੀ ਨਹੀਂ ਪਤਾ ਕਿ ਜਿਹਨੇ ਤੁਹਾਡੀ ਜੇਬ ਕੱਟੀ, ਜਿਹਨੇ ਤੁਹਾਡੇ ਪੈਸੇ ਚੋਰੀ ਕੀਤੇ ਆ, ਤੁਹਾਨੂੰ ਉਹਦਾ ਨਾਮ ਨਹੀਂ ਸੀ ਪਤਾ, ਠੀਕ ਹੈ, ਤੁਹਾਨੂੰ ਵੀ ਨਹੀਂ ਸੀ ਪਤਾ ਕਿ ਉਹ ਬੰਦਾ ਹੈ ਕੌਣ, ਠੀਕ ਹੈ। ਜਦੋਂ ਤੁਹਾਨੂੰ ਸਾਹਮਣੇ ਵਾਲੇ ਦਾ ਪਤਾ ਨਹੀਂ ਹੈ ਤਾਂ ਉਦੋਂ ਜਿਹੜੇ ਸ਼ਬਦ ਆਪਾਂ ਵਰਤਦੇ ਹਾਂ ਉਹ ਇੰਡੈਫੀਨਿਟ Pronoun ਦੀ ਕੈਟਾਗਰੀ 'ਚ ਹੀ ਆ ਜਾਂਦੇ ਆ। ਜਿਵੇਂ ਸ਼ਬਦ ਹੋ ਗਿਆ ਸਮਬਡੀ ਜਾਂ ਸਮਵਨ, ਜਾਂ ਮੰਨ ਕੇ ਚੱਲੋ ਟੀਚਰ ਨੇ ਕੋਈ ਸਵਾਲ ਜਿਹੜਾ ਹੈ ਬੋਰਡ ਦੇ ਉੱਪਰ ਲਿਖਿਆ, ਠੀਕ ਹੈ, ਜੇ ਤਾਂ ਉਹ ਹੁਣ ਕਿਸੇ ਨਾਂ ਕਿਸੇ ਬੱਚੇ ਦਾ ਨਾਂ ਲੈ ਕੇ ਉਠਾਵੇ ਕਿ ਰਾਮ, ਉਹਨੇ ਰਾਮ ਨੂੰ ਉਠਾਇਆ, ਰਾਮ ਨੂੰ ਕਹੇ ਕਿ ਤੂੰ ਉੱਠ ਕੇ ਦੱਸ ਇਹ ਸਵਾਲ ਦਾ ਜਵਾਬ, ਹੈ ਨਾ, ਫਿਰ ਤਾਂ ਉਹ ਇੰਡੈਫੀਨਿਟ Pronoun ਨਹੀਂ ਹੋਇਆ, ਠੀਕ ਹੈ। ਜੇ ਹੁਣ ਉਹ ਮੰਨ ਕੇ ਚੱਲੋ ਉਹ ਇੱਦਾਂ ਕਹਿ ਦੇ ਕਿ ਕੋਈ ਵੀ ਉੱਠ ਕੇ ਕਲਾਸ ਚੋਂ ਇਹ ਸਵਾਲ ਦਾ ਜਵਾਬ ਦਿਓ, ਠੀਕ ਹੈ, ਉਹਨੇ ਸਵਾਲ ਲਿਖਿਆ, ਉਹਨੇ ਸਾਰੀ ਕਲਾਸ ਨੂੰ ਇੱਦਾਂ ਕਿਹਾ ਕਿ ਕੋਈ ਵੀ ਜਿਹਨੂੰ ਵੀ ਇਹ ਸਵਾਲ ਆਉਂਦਾ ਉਹ ਸਵਾਲ ਦਾ ਜਵਾਬ ਦੇਵੇ। ਤਾਂ ਜਿਹੜਾ ਸ਼ਬਦ ਹੈ ਕੋਈ ਵੀ, ਠੀਕ ਹੈ, ਐਨੀਬਡੀ, ਠੀਕ ਹੈ, ਇਸ ਤਰ੍ਹਾਂ ਦੇ ਸ਼ਬਦ ਜਿਹੜੇ ਹੈਗੇ ਆ ਇੰਡੈਫੀਨਿਟ Pronoun ਦੀ ਕੈਟਾਗਰੀ ਚ ਆਉਂਦੇ ਆ। ਮਤਲਬ ਜਦੋਂ ਆਪਾਂ ਕਿਸੇ ਵਿਅਕਤੀ ਨੂੰ ਜਾਂ ਕਿਸੇ ਚੀਜ਼ ਨੂੰ, ਖਾਸ ਚੀਜ਼ ਨੂੰ ਧਿਆਨ 'ਚ ਨਹੀਂ ਰੱਖਦੇ, ਜਿਹੜੇ ਸ਼ਬਦ ਆਪਾਂ ਇੱਦਾਂ ਹੀ ਬੋਲ ਦਿੰਦੇ ਆ ਉਹ ਹੁੰਦੇ ਆ ਇੰਡੈਫੀਨਿਟ Pronoun, ਜਿਵੇਂ ਸਮਬਡੀ ਜਾਂ ਐਨੀਵਨ ਜਾਂ ਐਨੀਬਡੀ, ਠੀਕ ਹੈ। ਅੱਗੇ ਹੋ ਗਏ ਇੰਟਰੋਗੇਟਿਵ, ਇੰਟਰੋਗੇਟਿਵ ਜਾਂ ਇੰਟਰੋਗੇਟਿਵ, ਠੀਕ ਹੈ, ਦੋਵੇਂ ਹੀ ਪ੍ਰੋਨਾਂਸੀਏਸ਼ਨ ਜਿਹੜੇ ਹੈਗੇ ਚੱਲਦੇ ਆ ਇਹਦੇ। ਇੰਟਰੋਗੇਟਿਵ Pronoun ਉਹ ਸ਼ਬਦ ਹੁੰਦੇ ਆ ਜਿਹੜੇ ਆਪਾਂ ਕਿਸੇ ਨੂੰ ਕੁਐਸਚਨ ਕਰਨ ਵਾਸਤੇ ਵਰਤਦੇ ਆ, ਠੀਕ ਹੈ। ਜਿਹੜੇ ਸ਼ਬਦਾਂ ਤੋਂ ਪਤਾ ਲੱਗੇ ਕਿ ਕਿਸੇ ਨੂੰ ਕੋਈ ਕੁਐਸਚਨ ਪੁੱਛਿਆ ਗਿਆ, ਕਿਸੇ ਨੂੰ ਕੋਈ ਪ੍ਰਸ਼ਨ ਪੁੱਛਿਆ ਗਿਆ, ਤਾਂ ਉਹਨਾਂ ਸ਼ਬਦਾਂ ਨੂੰ ਜਿਹੜਾ ਹੈਗਾ ਇੰਟਰੋਗੇਟਿਵ Pronoun ਕਹਿੰਦੇ ਆ। ਜਿਵੇਂ ਆਪਾਂ ਕਹਿਣਾ ਹੋਵੇ ਕਿ ਹੂ, ਕਿਸੇ ਨੇ ਕੋਈ ਅਣਜਾਣ ਬੰਦਾ ਘਰੇ ਆ ਗਿਆ, ਆਪਾਂ ਪੁੱਛ ਲੈਂਦੇ ਤੂੰ ਕੌਣ ਆ, who are you? ਤਾਂ ਜਿਹੜਾ ਸ਼ਬਦ ਹੈ ਹੂ, ਇਹ ਇੰਟਰੋਗੇਟਿਵ Pronoun ਹੈ, ਠੀਕ ਹੈ। ਤਾਂ ਹੂਮ ਹੋ ਗਿਆ, ਹੂਜ਼ ਹੋ ਗਿਆ, ਇਹ ਸਾਰੇ ਜਿਹੜੇ ਹੈਗੇ ਆ ਇੰਟਰੋਗੇਟਿਵ Pronoun ਦੀ ਕੈਟਾਗਰੀ 'ਚ ਹੀ ਆਉਂਦੇ ਆ, ਰਾਈਟ। ਤਾਂ ਲਾਸਟ ਹੈ ਡੈਮਨਸਟ੍ਰੇਟਿਵ Pronoun. ਡੈਮਨਸਟ੍ਰੇਟਿਵ Pronoun ਉਹ ਸ਼ਬਦ ਹੁੰਦੇ ਆ।
ਜਿਹੜੇ ਆਪਾਂ ਕਿਸੇ ਚੀਜ਼ ਜਾਂ ਵਿਅਕਤੀ ਵੱਲ ਨੂੰ ਪੁਆਇੰਟ ਕਰਕੇ ਬੋਲਦੇ ਹਾਂ, ਠੀਕ ਹੈ। ਜਿਵੇਂ ਆਪਾਂ ਕਹਿਣਾ ਹੋਵੇ ਕਿ ਇਹ ਮੇਰਾ ਪੈਨ ਆ, ਠੀਕ ਹੈ, ਤਾਂ ਇਹਦੇ 'ਚ ਜਿਹੜਾ ਸ਼ਬਦ ਹੈ ਇਹ, ਦਿਸ, ਠੀਕ ਹੈ, this is my pen, ਠੀਕ ਹੈ। ਜਾਂ ਜਿਵੇਂ ਕਹਿਣਾ ਹੋਵੇ ਕਿ ਕੋਈ ਚੀਜ਼ ਦੂਰ ਪਈ ਆ, ਆਪਾਂ ਉੱਥੇ ਬੋਲ ਦਿੰਦੇ ਆ ਕਿ those are my books, ਕਿ ਉਹ ਮੇਰੀਆਂ ਕਿਤਾਬਾਂ, ਠੀਕ ਹੈ। ਜਦੋਂ ਆਪਾਂ ਕਿਸੇ ਚੀਜ਼ ਨੂੰ ਜਾਂ ਕਿਸੇ ਵਿਅਕਤੀ ਵੱਲ ਨੂੰ ਇਸ਼ਾਰਾ ਕਰਕੇ ਬੋਲਦੇ ਹਾਂ ਕਿ ਆਹ ਚੀਜ਼ਾਂ ਜਾਂ ਉਹ ਚੀਜ਼ਾਂ ਜਾਂ ਆਹ ਬੰਦੇ ਜਾਂ ਉਹ ਬੰਦੇ, ਤਾਂ ਉਹ ਜਿਹੜੇ ਸ਼ਬਦ ਹੁੰਦੇ ਆ ਇਹ ਇਹ ਜਾਂ ਉਹ, ਇਹ ਸਾਰੇ ਡੈਮੋਨਸਟ੍ਰੇਟਿਵ Pronoun ਦੀ ਕੈਟਾਗਰੀ 'ਚ ਆਉਂਦੇ ਆ, ਠੀਕ ਹੈ। This, that, these, those, ਇਹ ਸਾਰੇ ਦੇ ਸਾਰੇ ਡੈਮੋਨਸਟ੍ਰੇਟਿਵ Pronoun ਹੁੰਦੇ ਆ, ਠੀਕ ਹੈ। ਤਾਂ Pronoun ਬੇਸਿਕਲੀ ਅੱਠ ਤਰ੍ਹਾਂ ਦਾ ਹੈ: personal pronoun, possessive pronoun, reflexive, relative, reciprocal, indefinite, interrogative ਔਰ ਡੈਮੋਨਸਟ੍ਰੇਟਿਵ। ਤਾਂ ਅਗਰ Pronoun ਦੇ ਰਿਗਾਰਡਿੰਗ ਕੋਈ ਵੀ ਹੋਰ ਜਾਣਕਾਰੀ ਦੀ ਲੋੜ ਹੋਵੇ, ਅਗਰ ਇਹਦੀ ਸਮਝ ਘੱਟ ਲੱਗੀ ਹੋਵੇ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Thank you.